ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨੂੰ ਰਿਕਵੈਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ 21 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, 21 ਜੂਨ 2024, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਸਵੇਰ ਆਪਣਾ 6 ਵਜੇ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੁਹਾਨੂੰ ਆਪਾਂ ਗਰਮੀਆਂ ਦਾ ਤੋਹਫਾ ਦਿਖਾਵਾਂਗੇ, ਜਿਹੜੀ ਬਹੁਤੇ ਕਿਸਾਨ ਵੀਰਾਂ ਦੀ ਡਿਮਾਂਡ ਰਹਿੰਦੀ ਆ ਵੀ ਆਪਾਂ ਨੂੰ ਗਰਮੀ ਦੇ ਵਿੱਚ ਚੰਗੇ ਦੁੱਧ ਵਾਲੀ 25 ਪਲੱਸ ਚੱਲਣ ਵਾਲੀ ਕ੍ਰੋਸ ਗਾਂ ਚਾਹੀਦੀ ਹੈ। ਜਰਸੀ ਕ੍ਰੋਸ ਦੇ ਵਿੱਚ ਪੈਂਦੀ ਹੈ, HF ਤੇ ਜਰਸੀ ਦਾ ਕ੍ਰੋਸ ਆ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਸਾਰੀ ਡਿਟੇਲ ਲੈ ਕੇ ਦਿੰਨੇ ਆ ਆਪਾਂ। ਸੋ ਜਿਹੜੇ ਮੇਰੇ ਵੀਰ ਆਪਣੀ ਫੇਸਬੁੱਕ ਤੇ ਵੀਡੀਓ ਦੇਖ ਰਹੇ ਨੇ, ਉਹ ਆਪਣਾ ਫੇਸਬੁੱਕ ਤੇ ਪੇਜ ਫੋਲੋ ਕਰ ਲਿਓ। Sidhu Dairy Farm Kalala ਦੇ ਨਾਂ ਤੇ ਫੇਸਬੁੱਕ ਤੇ ਪੇਜ ਆਪਣਾ। ਸੋ ਅੱਜ ਆਪਾਂ 21 ਜੂਨ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਵੀ ਸਕਦੇ ਹੋ ਤੇ ਵੀਡੀਓ WhatsApp ਤੇ ਪਾ ਕੇ ਪਸ਼ੂ ਵੇਚ ਵੀ ਸਕਦੇ ਹੋ। 94782 63916, 98784 48264, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਜਿਹੜੀ ਵੱਛੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਜਰਸੀ ਕ੍ਰਾਸ, ਇਹਦੀ 4 ਵਜੇ ਡਿਲੀਵਰੀ ਹੋਈ ਆ ਅੱਜ ਸਵੇਰ 4 ਵਜੇ ਤੇ ਜੇਰ ਇਹਦੀ ਪ੍ਰੋਪਰ ਪੈ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਮੇਨ ਕੰਮ ਹੁੰਦਾ ਗਰਮੀ 'ਚ ਪਸ਼ੂ ਦਾ, ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਮਗਰ ਇਹਦੇ ਮੇਲ ਕਾਫ ਆ, ਵੱਛੇ ਨੂੰ ਜਨਮ ਦਿੱਤਾ ਇਹਨੇ। ਥਣ ਬਹੁਤ ਸੋਹਣਾ ਲੱਗਿਆ, ਹੱਥੀ ਚਵਾਈ ਵਾਲਾ ਤੁਸੀਂ ਦੇਖ ਸਕਦੇ ਹੋ। ਜਿਹੜੀ ਜ਼ਿਆਦਾ ਕਿਸਾਨ ਵੀਰਾਂ ਦੀ ਡਿਮਾਂਡ ਰਹਿੰਦੀ ਆ, ਉਹ ਗੁੱਲਾ ਟਾਈਪ ਥਣ ਲੱਗਿਆਗਾ, ਦੇਖ ਸਕਦੇ ਹੋ ਤੁਸੀਂ। ਪੂਰੀ ਬਿੱਥੀ ਤੇ ਪੂਰਾ ਮੋਟੀ ਚਵਾਈ ਇਹਦੀ, ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ, ਤੋਰ ਕੇ ਦਿਖਾ। ਮਿਲਕ ਵੇਨ ਦੇਖ ਸਕਦੇ ਹੋ ਤੁਸੀਂ। 24-25 ਕਿਲੋ ਦੁੱਧ ਪਹਿਲਾਂ ਇਹਨੇ ਪਾਇਆ ਹੋਇਆਗਾ। ਸੋ ਐਤਕੀ ਗਰਮੀ ਆ, ਗਰਮੀ ਦੇ ਹਿਸਾਬ ਨਾਲ ਤੁਸੀਂ ਓਨਾ ਕੁ ਦੁੱਧ ਮੰਨ ਕੇ ਲੈ ਲਿਓ ਵੀ 24-25 ਕਿਲੋ ਚੰਗੀ ਸੇਵਾ ਦੇ ਨਾਲ ਖੁੱਲ੍ਹਾ ਦੁੱਧ ਪਾ ਦੂ। ਤੁਸੀਂ ਦੇਖ ਸਕਦੇ ਹੋ ਦੂਸਰੀ ਸਾਈਡ ਤੋਂ ਮਿਲਕ ਵੇਨ, ਥਣ ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾ ਥਣ, ਦੇਖ ਕੇ ਤੁਹਾਨੂੰ ਪਤਾ ਲੱਗਦਾ ਹੋਊ ਵੀ ਇਹਦੀ ਚਵਾਈ ਕਿੰਨੀ ਪੋਲੀ ਤੇ ਮੋਟੀ ਹੋਊਗੀ। ਸੋ ਹਾਈਟ ਲੈਂਥ ਫੁੱਲ ਆ ਵੱਛੀ ਦੀ, HF ਤੇ ਜਰਸੀ ਦਾ ਕ੍ਰਾਸ ਆ। ਸੋ HF ਦੀ ਜਿਹੜੀ ਆ ਬਰੀਡ ਦੇ ਨਾਲ ਇਹਦੀ ਦੁੱਧ ਦੀ ਕਪੈਸਿਟੀ ਵੱਧ ਗਈ ਤੇ ਜਰਸੀ ਦੇ ਨਾਲ ਇਹਦੀ ਫੈਂਟ ਦੀ ਕਪੈਸਿਟੀ ਵੱਧ ਜੂਗੀ ਤੇ ਇਮਿਊਨਿਟੀ ਪਾਵਰ ਵੱਧ ਜੂਗੀ, ਗਰਮੀ ਦੇ ਵਿੱਚ ਇਹ ਗਰਮੀ ਸਹਿਣ ਕਰੂਗੀ। ਸੋ ਤੁਸੀਂ ਦੇਖ ਸਕਦੇ ਹੋ ਤਾਜ਼ੀ ਸੂਈ ਆ, ਖਾਣ ਪੀਣ ਨੂੰ ਪੂਰੀ ਖੁੱਲ੍ਹੀ ਆ, ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਤੁਹਾਨੂੰ ਤੋਰ ਕੇ ਦਿਖਾਵਾਂਗੇ ਹੁਣ, ਤੋਰ ਕੇ ਦਿਖਾਉਣ ਤੋਂ ਬਾਅਦ ਧਾਰਾਂ ਮਾਰ ਕੇ ਦਿਖਾਵਾਂਗੇ। ਕੋਈ ਮੇਰਾ ਵੀਰ ਆਨਲਾਈਨ ਮੰਗਾਊਗਾ ਤਾਂ ਥਣਾਂ ਦੀ ਇਹ ਪਾਸ ਹੋ ਚੁੱਕੀ ਆ। ਸੋ ਤੁਸੀਂ ਦੇਖ ਸਕਦੇ ਹੋ ਖਾਣ ਪੀਣ ਨੂੰ ਪੂਰੀ ਖੁੱਲ੍ਹੀ ਆ। ਸੂਣ ਤੋਂ ਬਾਅਦ ਪਸ਼ੂ ਨਹੀਂ ਘੱਟ ਖਾਂਦਾ, ਬਹੁਤ ਚੰਗਾ ਖਾਣ ਪੀਣ ਦੀ ਬਹੁਤ ਚਾਰੂ ਆ। ਤੁਸੀਂ ਦੇਖ ਸਕਦੇ ਹੋ ਖੁਰਲੀ ਚੋਂ ਮੂੰਹ ਨਹੀਂ ਹਟਾ ਰਹੀ, ਖਾਣ ਪੀਣ ਨੂੰ ਫੁੱਲ ਚਾਰੂ ਆ।
ਸੋ ਜਿਹੜਾ ਪਸ਼ੂ ਖਾਂਦਾ ਪੀਂਦਾ ਉਹੀ ਦੁੱਧ ਦਿੰਦਾ, ਤੁਹਾਨੂੰ ਪਤਾ ਹੀ ਆ ਗਰਮੀ ਦੇ ਵਿੱਚ ਵੀ। ਸੋ ਤੁਹਾਨੂੰ ਤੋਰ ਕੇ ਦਿਖਾਉਣੇ ਆ, ਫਿਰ ਆਪਾਂ ਇਹਦੀਆਂ ਧਾਰਾਂ ਮਰਵਾ ਕੇ ਦਿਖਾਵਾਂਗੇ। ਪੂਰਾ ਬੰਦ ਲੇਵੇ ਦਾ ਤੁਸੀਂ ਦੇਖ ਸਕਦੇ ਹੋ, ਖੁੱਚਾਂ ਤੋਂ ਉੱਪਰ ਹਵਾਨਾ ਪੂਰਾ, ਜਿੰਨਾ ਵੀ ਹਵਾਨਾ ਖੁੱਚਾਂ ਤੋਂ ਉੱਪਰ ਆ, ਕੋਈ ਟੁੱਟਵਾਂ ਲੇਵਾ ਨਹੀਂ ਇਹਦਾ, ਬੰਦ ਲੇਵੇ ਦੀ ਆ। ਸੋ ਦੇਖ ਸਕਦੇ ਹੋ, ਤੁਹਾਨੂੰ ਤੋਰ ਕੇ ਦਿਖਾਉਣੇ ਆ ਆਪਾਂ। ਤੁਰਦੀ ਵੱਛੀ ਦਾ ਥਣ ਲੇਵੇ ਦੀ ਜੱਜਮੈਂਟ ਕਰਿਓ, ਫੁੱਲ ਹਾਈਟ ਫੁੱਲ ਲੈਂਥ ਆ, 24-25 ਕਿਲੋ ਦੁੱਧ ਦੀ ਮਾਲਕਣ ਆ ਇਹ। ਸੋ ਦੇਖ ਸਕਦੇ ਹੋ ਤੁਸੀਂ, ਪੂਰਾ ਕੰਪੈਕਟ ਅਡਰ ਆ, ਕੋਈ ਟੁੱਟਵਾਂ ਲੇਵਾ ਨਹੀਂ। ਘੁਮਾ ਲਾ ਪੁੱਤ। ਸੋ ਇੱਕ ਵਾਰ ਫੇਰ ਤੁਰਦੀ ਦੀ ਤੁਸੀਂ ਵੀਡੀਓ ਦੇਖ ਸਕਦੇ ਹੋ। ਸੋ ਹੁਣ ਤੁਹਾਨੂੰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਵੱਛੀ ਦੀਆਂ। ਸੋ ਇਦਾਂ ਹੀ ਆਪਾਂ ਬਹਿ ਕੇ ਧਾਰਾਂ ਮਾਰ ਕੇ ਦਿਖਾਵਾਂਗੇ। ਸੀਲ ਠੰਡੀ ਪੂਰੀ ਆ, ਬਹਿ ਜਾ ਪੁੱਤ। ਕੋਈ ਆਪਾਂ ਨਿਆਣਾ ਨਹੀਂ ਪਾਉਂਦੇ, ਕੋਈ ਬੱਚਾ ਨਹੀਂ ਲਾਉਂਦੇ, ਆਪਾਂ ਇਦਾਂ ਹੀ ਧਾਰਾਂ ਮਾਰ ਕੇ ਦਿਖਾਵਾਂਗੇ। ਬਸ ਬਹਿ ਜਾ ਪੁੱਤ, ਹੱਥ ਫੇਰ ਕੇ ਬਹਿ। ਪਹਿਲਾਂ ਪਿਛਲੇ ਥਣਾਂ ਦੀਆਂ ਧਾਰਾਂ ਮਾਰਦੀ, ਫਿਰ ਮੂਹਰਲੇ ਥਣਾਂ ਦੀਆਂ ਮਾਰ। ਸੋ ਦੇਖਿਓ ਚੋਣ ਪਸਮਾ ਦੇਖਿਓ, ਦੇਖੋ ਚਵਾਈ ਪੋਲੀ ਤੇ ਮੋਟੀ ਚਵਾਈ ਆ। ਮੂਹਰਲੇ ਥਣਾਂ ਦੀਆਂ ਮਾਰਦੇ, ਕਿਉਂਕਿ ਥਣ ਹੀ ਦੱਸਦਾ ਆਪਾਂ ਨੂੰ ਕਿੰਨੀ ਪੋਲੀ ਤੇ ਮੋਟੀ ਚਵਾਈ ਹੋਊ ਇਹਦੀ। ਸੋ ਦੇਖ ਸਕਦੇ ਹੋ। ਬਸ ਪੁੱਤ ਬਸ, ਮਗਰਲੇ ਥਣਾਂ ਦੀਆਂ ਮਾਰ। ਸੋ ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।